ਮਾਨ ਜੋ ਗੈਸਸਿਸ ਵੀ ਸਾਫ਼ ਗਰਦਾਸਪੁਰ ਦੀਆਂ ਹਦਾਇਤਾਂ ਦੇ ਮੁਤਾਬਕ ਲੋਕਾਂ ਦੀ ਸੁਰੱਖਿਆ ਵਾਸਤੇ ਅਸੀਂ ਜਿਹੜਾ ਹੈਗਾ ਇਹ ਫਲੈਂਗ ਮਾਰਚ ਤੇ ਜਗਾ ਜਗਾ ਜਿਹੜੀ ਅਸੀਂ ਚੈਕਿੰਗ ਕਰ ਰਹੇ ਆ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ ਤੇ ਲੋਕਾਂ ਨੂੰ ਨਾਲ ਇਹ ਵੀ ਹਦਾਇਤ ਕਰ ਰਹੇ ਆ ਕਿ ਜੇ ਕੋਈ ਤੁਹਾਨੂੰ ਨਿਵਾਰ ਸੀ ਚੀਜ਼ ਜਾਂ ਕੋਈ ਏਦਾਂ ਦੀ ਲੱਗਦੀ ਹੈ ਤੇ ਸਾਨੂੰ ਇਨਫੋਰਮੇਸ਼ਨ ਜਿਹੜੀ ਉਹ ਦਿੱਤੀ ਜਾਵੇ ਇਹ ਸਾਡੀ ਰਾਤ ਵੀ ਨਾਕੇ ਨੇ ਤੇ ਦਿਨੇ ਵੀ ਆ ਤੇ ਦਿਨੇ ਵੀ ਸਾਡੇ ਜਿਹੜੇ ਸਿਵਲ ਡਰੈਸ ਦੇ ਲੋਕੀ ਵੀ ਤੇ ਜੁਨੀ ਫਾਰਮ ਦੇ ਲੋਕੀ ਜਿਹੜੇ ਸਾਡੇ ਆ ਆਖੋ-ਵਖਾ ਜਗ੍ਹਾ ਦੇ ਅਸੀਂ ਨਾਕੇ ਜੇ ਲਗਾ ਰਹੇ ਹਾਂ ਸਰਵਾਸੀਆਂ ਨੂੰ ਮੇਰੀ ਇਹ ਹੀ ਬੇਨਤੀ ਆ ਕਿ ਬੜੀ ਅਮਨ ਆ ਸ਼ਾਂਤੀ ਦੇ ਨਾਲ ਜਿਹੜੀ ਹੈਗੀ 15 ਅਗਸਤ ਦਾ ਤਿਹਾੜ ਜਿਹੜਾ ਖੁਸ਼ੀਆਂ ਨਾਲ ਮਨਾਓ ਖੁਸ਼ੀਆਂ ਦੇ ਨਾਲ ਮਨਾਓ ਅਸੀਂ ਤੁਹਾਡੀ ਸੁਰੱਖਿਆ ਵਾਸਤੇ ਬਚਨ ਬੰਦਾ ਦਿਨ ਤੇ ਰਾਤ ਜੋ ਐਸਐਸਪੀ ਸਾਹਿਬ ਜੀ ਹਦਾਇਤਾਂ ਦੇ ਤਾਅਕ ਲੋਕਾਂ ਦੀ ਸੇਵਾ ਵਾਸਤੇ ਅਸੀਂ ਹਾਜ਼ਰ ਆਂ ਉਹਦੇ ਵਿੱਚ ਥੋੜਾ ਟਾਈਮ ਦਿੱਤਾ ਅਸੀਂ ਮੈਂ ਸਕੂਲਾਂ ਤੇ ਕਾਲਜਾਂ ਵਿੱਚ ਜਾ ਕੇ ਕਰ ਰਹੀ ਹੈਗੀਆਂ ਤੇ ਪਿੰਡਾਂ ਵਿੱਚ ਵੀ ਜਾ ਕੇ ਉਹਨਾਂ ਦੇ ਪੇਰ ਉਸ ਨੂੰ ਵੀ ਹਦਾਇਤ ਕਰ ਰਹੀ ਹੈਗੀਆਂ ਤੇ ਇਹ ਜਿਹੜੇ ਵਹੀਕਲ ਹੈਗੇ 18 ਸਾਲ ਤੋਂ ਘੱਟ ਬੱਚੇ ਆਪਣੇ ਨੂੰ ਨਾ ਦੋ ਜਿਹੜੇ ਸਕੂਲਾਂ ਜਾ ਰਹੇ ਆ ਉਹ ਸਕੂਲ ਦੀ ਬੱਸਾਂ ਜਾਂ ਉਹ ਕੋਡ ਆਪ ਉਹਨਾਂ ਨੂੰ ਛੱਡ ਕੇ ਲੈ ਕੇ ਜਾ